Jagbani ਟੀਵੀ ਦੇਖ ਰਹੇ ਹੋ ਤੁਸੀਂ। ਪਿਛਲੇ ਦਿਨੀ ਪਟਿਆਲਾ ਦੇ ਵਿੱਚ ਬਜਰੰਗ ਦਲ ਹਿੰਦ ਦੇ ਰਾਸ਼ਟਰੀ ਚੇਅਰਮੈਨ ਅਤੇ ਗੋਤਾਖੋਰ ਯੂਨੀਅਨ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਦੇ ਪਟਿਆਲਾ ਵਾਲੇ ਘਰ ਦੇ ਉੱਪਰ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਸੀਗਾ, ਜਿਸ ਮਾਮਲੇ ਦੀ ਜਾਂਚ ਹਾਲਾਂਕਿ ਪੁਲਿਸ ਕਰਦੀ ਹੋਈ ਨਜ਼ਰ ਆ ਰਹੀ ਹੈ, ਲੇਕਿਨ ਹੁਣ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਸਾਹਮਣੇ ਆਇਆ। ਡੀਐਸਪੀ ਜਿਹੜੇ ਨੇ ਉਹ ਘਰ ਦੇ ਵਿਖੇ ਪਹੁੰਚੇ ਸੀਗੇ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਇਹ ਕੋਈ Hindu ਲੀਡਰ ਦੇ ਘਰ ਦੇ ਉੱਪਰ ਹਮਲਾ ਨਹੀਂ ਹੋਇਆ, ਬਲਕਿ ਇਹ ਨੌਜਵਾਨਾਂ ਦੀ ਆਪਸੀ ਲੜਾਈ ਸੀਗੀ। ਇਸ ਉੱਪਰ ਸਾਡੇ ਨਾਲ ਸ਼ੰਕਰ ਭਾਰਦਵਾਜ ਮੌਜੂਦ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰਕਾਰ ਪੂਰਾ ਮਾਮਲਾ ਕੀ ਸੀਗਾ, ਕਿਉਂਕਿ ਜਿਸ ਤਰ੍ਹਾਂ ਸ਼ੰਕਰ ਭਾਰਦਵਾਜ ਕਹਿ ਰਹੇ ਨੇ ਕਿ ਇਹ ਮੇਰਾ ਘਰ ਹੈ, ਲੇਕਿਨ ਪੁਲਿਸ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਸ਼ੰਕਰ ਭਾਰਦਵਾਜ ਉਹਨਾਂ ਦਾ ਘਰ ਨਹੀਂ, ਬਲਕਿ ਉਹਨਾਂ ਦੇ ਭਰਾ ਦਾ ਘਰ ਹੈ, ਜਿਸ ਉੱਪਰ ਹਮਲਾ ਹੋਇਆ ਸੀਗਾ। ਗਲੀ ਦੇ ਵਿੱਚ ਇਹ ਲੜਾਈ ਹੁੰਦੀ ਹੈ, ਇੱਟਾਂ ਪੱਥਰ ਚੱਲਦੇ ਨੇ ਅਤੇ ਉਸ ਤੋਂ ਬਾਅਦ ਇੱਕ ਪੁਲ ਦੇ ਉੱਪਰ ਜਾ ਕੇ ਗੋਲੀ ਚੱਲਦੀ ਹੈ। ਗੋਲੀ ਦੇ ਨਾਲ ਵੀ ਇੱਕ ਨੌਜਵਾਨ ਜ਼ਖਮੀ ਹੋਇਆ। ਆਖਿਰਕਾਰ ਪੂਰਾ ਮਾਮਲਾ ਕੀ ਹੈ, ਉਹ ਜਾਣਦੇ ਹਾਂ। ਸਭ ਤੋਂ ਪਹਿਲਾਂ ਸ਼ੰਕਰ ਭਾਰਦਵਾਜ ਜੀ, ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ, ਕੀ ਮਾਮਲਾ ਕੀ ਹੈ ਪੂਰਾ ਇਹ?
ਕਹਾਣੀ ਬਾਬੂ ਸਿੰਘ ਕਲੋਨੀ, ਗਲੀ ਨੰਬਰ 4, 153 ਸੀ ਮੇਰਾ ਘਰ ਹੈ, ਜਿੱਥੇ ਮੇਰੀ ਮਾਤਾ, ਮੇਰਾ ਭਰਾ, ਭਰਜਾਈ, ਬੱਚੇ ਸਾਰੇ ਰਹਿੰਦੇ ਨੇ। ਅਸੀਂ ਵੀ ਉੱਥੇ ਰਹਿੰਦੇ ਹਾਂ, ਕਦੇ ਕਦੇ ਅਸੀਂ ਵੀ ਜਾਂਦੇ ਹਾਂ, ਉੱਥੇ ਰਹਿੰਦੇ ਹਾਂ ਪ੍ਰੋਪਰ। ਅਤੇ ਮਤਲਬ ਕੋਈ ਵੰਡਿਆ ਹੋਇਆ ਘਰ ਨਹੀਂ ਹੈ, ਇਕੱਠਾ ਸਾਂਝਾ ਘਰ ਹੈ ਸਾਡਾ। ਅਤੇ ਉਸ ਤੋਂ ਬਾਅਦ 13 ਤਰੀਕ ਨੂੰ ਮੇਰੀ ਘਰ ਤੋਂ ਮੈਨੂੰ ਫੋਨ ਆਉਂਦਾ ਹੈਗਾ, ਮੇਰੇ ਬੱਚਿਆਂ ਦਾ, ਮੇਰੇ ਭਤੀਜਿਆਂ ਦਾ, ਵੀ ਇੱਥੇ ਸਾਡੇ ਘਰੇ ਬਹੁਤ ਤਗੜਾ ਬੰਦੇ ਪਹੁੰਚ ਗਏ ਨੇ, ਲੜਾਈ ਹੋ ਰਹੀ ਹੈ, ਫਟਾਫਟ ਤੁਸੀਂ ਪੁਲਿਸ ਨੂੰ ਭੇਜ ਦਿਓ। ਕਿਉਂਕਿ ਪਰਿਵਾਰ ਬਹੁਤ ਸਹਿਮਿਆ ਗਿਆ, ਕਿਉਂਕਿ ਇੱਕਦਮ ਨੋਰਮਲ ਬੈਠੇ ਸੀਗੇ ਅਤੇ ਅਚਾਨਕ 30 ਤੋਂ 40 ਬੰਦੇ ਜਿਹੜੇ ਆ ਕੇ ਹਮਲਾ ਕਰਨ, ਨੰਗੀਆਂ ਤਲਵਾਰਾਂ ਲਹਿਰਾਉਣ, ਇੱਟਾਂ, ਰੋੜੇ, ਪੱਥਰ, ਅਸਲਾ ਦਿਖਾਉਣ, ਇਹ ਸਭ ਚੀਜ਼ਾਂ ਮਤਲਬ ਇੱਕ ਸਹਿਮਿਆ ਦਾ ਮਾਹੌਲ ਸੀਗਾ। ਅਤੇ ਉਸੇ ਟਾਈਮ ਮੈਂ ਬਾਹਰ ਸੀ, ਮੈਨੇ ਫੋਨ ਕੀਤਾ ਵੀ ਐਵੇਂ ਕਰਕੇ ਮੇਰੇ ਘਰ ਦੇ ਵਿੱਚ ਥਾਣਾ ਬਖਸ਼ੀਵਾਲ ਵੀ ਮੇਰੇ ਘਰ ਦੇ ਉੱਪਰ ਹਮਲਾ ਹੋ ਰਿਹਾ ਹੈਗਾ, ਵੀ ਫਟਾਫਟ ਉੱਥੇ ਫੋਰਸ ਭੇਜੀ ਜਾਵੇ। ਉਹਨਾਂ ਨੇ ਬਕਾਇਦਾ ਮੇਰਾ ਨਾਮ, ਮੇਰਾ ਐਡਰੈਸ, ਮੇਰਾ ਸਾਰਾ ਕੁਝ ਪੁੱਛ ਕੇ ਕਹਿੰਦੇ ਜੀ ਅਸੀਂ ਭੇਜਦੇ ਹਾਂ। ਫਿਰ ਰਾਹ 'ਚੋਂ ਚੱਲਦੇ ਚੱਲਦੇ ਫਿਰ ਮੈਂ ਦੁਬਾਰਾ ਫੋਨ ਕਰਿਆ ਵੀ ਉੱਥੇ ਪੁਲਿਸ ਨਹੀਂ ਪਹੁੰਚੀ ਜੀ, ਫਟਾਫਟ ਭੇਜੋ, ਕੋਈ ਬੜਾ ਹਾਦਸਾ ਹੋ ਜਾਊਗਾ। ਪੁਲਿਸ ਤਾਂ ਨਹੀਂ ਪਹੁੰਚੀ, ਪਰ ਮੈਂ ਉੱਥੇ ਬਾਬੂ ਸਿੰਘ ਕਲੋਨੀ ਆਪਣੇ ਘਰੇ ਪਹੁੰਚ ਗਿਆ, ਜਿੱਥੇ ਦੇਖਿਆ ਵੀ ਇੱਟਾਂ ਰੋੜਿਆਂ ਦੀ ਬਰਸਾਤ ਹੋਈ ਹੈ, ਬੱਚੇ ਸਹਿਮੇ ਹੋਏ ਨੇ, ਪਰਿਵਾਰ ਪੂਰਾ ਡਰਿਆ ਹੋਇਆ। ਅਤੇ ਮਤਲਬ ਉਸ ਤੋਂ ਬਾਅਦ ਮੈंने ਫਿਰ ਪੁਲਿਸ ਨੂੰ ਫੋਨ ਕੀਤਾ ਵੀ ਫੋਰਸ ਨਹੀਂ ਪਹੁੰਚੀ ਜੀ, ਵੀ ਮੈਂ ਇੱਥੇ ਆ ਗਿਆ। ਉਹ ਕਹਿੰਦੇ ਵੀ ਸਾਡੇ ਕੋਲ ਫੋਰਸ ਨਹੀਂ ਹੈਗੀ ਜੀ, ਸਾਡੀ ਫੋਰਸ ਬਹੁਤ ਘੱਟ ਹੈ ਥਾਣੇ 'ਚ, ਕੁਛ ਫੋਰਸ ਸਾਡੀ ਗਈ ਹੋਈ ਹੈ ਰਜਿੰਦਰਾ ਹਸਪੀਟਲ ਬਿਆਨ ਲਿਖਣ, ਉਸ ਤੋਂ ਬਾਅਦ ਜਿਹੜੀ ਹੈ ਗੱਲ ਵੀ ਤੁਹਾਡੇ ਕੋਲ ਫੋਰਸ ਆ ਜਾਏਗੀ। ਮੈंने ਉਹਨਾਂ ਨੂੰ ਕਿਹਾ ਵੀ ਜੇਕਰ ਇੱਥੇ ਕੋਈ ਹਮਲਾ ਹੋ ਗਿਆ, ਕੋਈ ਚੋਟ ਲੱਗੀ ਕਿਸੇ ਦੇ, ਤਾਂ ਇਹ ਰਜਿੰਦਰਾ ਹਸਪੀਟਲ ਇਹ ਵੀ ਪਹੁੰਚ ਜਾਣਗੇ ਜਾਂ ਜਾਨੀ ਮਾਲੀ ਦਾ ਨੁਕਸਾਨ ਹੋ ਜਾਊਗਾ। ਪਰ ਇਹ ਗੱਲਾਂ ਨੂੰ ਮੇਰੀ ਕੋਈ ਸੀਰੀਅਸ ਨਹੀਂ ਲੈਂਦਾ ਹੈ, ਮੇਰੇ ਘਰੇ ਕੋਈ ਫੋਰਸ ਨਹੀਂ ਪਹੁੰਚੀ। ਹਲਕੇ ਮੈਂ ਉੱਥੋਂ ਚਲਾ ਗਿਆ। ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਕੁਛ ਮੁਲਾਜ਼ਮ 2 ਘੰਟੇ ਬਾਅਦ ਆਉਂਦੇ ਨੇ, ਆ ਕੇ ਮਾੜਾ ਮੋਟਾ ਬਿਆਨ ਕਰਕੇ ਆਪਣਾ ਚਲੇ ਜਾਂਦੇ ਨੇ, ਵੀ ਠੰਡੇ ਬਸਤੇ ਕਾਰਵਾਈ ਪਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਨਾ ਪੁਲਿਸ ਦਾ ਫੋਨ ਆਇਆ ਨਾ ਕਿਸੇ ਦਾ। ਥੋੜ੍ਹੀ ਦੇਰ ਬਾਅਦ ਕੀ ਪਤਾ ਲੱਗਦਾ, ਗੌਰਵ ਨਾਮ ਦਾ ਜਿਹੜਾ ਲੜਕਾ, ਉਹ ਭਤੀਜਾ ਹੀ ਲੱਗਦਾ ਸਾਡਾ, ਤੇ ਉਹਦੇ ਜਨਤਾ ਕਲੋਨੀ ਦੇ ਵਿੱਚ 3 ਰਾਊਂਡ ਫਾਇਰ ਹੁੰਦੇ ਨੇ, ਜਿਹਦੇ ਵਿੱਚੋਂ ਇੱਕ ਗੋਲੀ ਜਿਹੜੀ ਹੈ ਉਹਦੇ ਪੱਟ 'ਤੇ ਲੱਗ ਜਾਂਦੀ ਹੈ। ਪਰ ਉਸ ਕੰਡੀਸ਼ਨ ਦੇ ਵਿੱਚ ਉਹ ਬੰਦਾ ਉੱਥੋਂ ਬਾਬੂ ਸਿੰਘ ਕਲੋਨੀ ਆਉਂਦਾ, ਬਾਬੂ ਸਿੰਘ ਕਲੋਨੀ ਤੋਂ ਉਹਨੂੰ ਜਿਹੜਾ ਲੈ ਕੇ ਸਿਵਲ ਹਸਪੀਟਲ ਰਜਿੰਦਰਾ ਦਾਖਲ ਕਰਾਇਆ ਜਾਂਦਾ।
ਲੇਕਿਨ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਉਹ ਤੁਹਾਡਾ ਘਰ ਹੈ, ਤੁਹਾਡੇ ਘਰ ਦੇ ਉੱਪਰ ਹਮਲਾ ਹੋਇਆ ਹੈ ਨਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਮੈਂ ਘਰ ਦੇ ਵਿੱਚ ਪਹੁੰਚਿਆ ਬਾਅਦ 'ਚ ਜਦੋਂ ਮੈਨੂੰ ਪਤਾ ਲੱਗਾ, ਲੇਕਿਨ ਡੀਐਸਪੀ ਜਗਜੀਤ ਸਿੰਘ ਉਰੇ ਪਹੁੰਚੇ, ਉਹਨਾਂ ਦਾ ਸਾਫ਼ ਬਿਆਨ ਹੈ ਸਾਹਮਣੇ, ਤੁਸੀਂ ਸੁਣਿਆ ਵੀ ਹੈਗਾ, ਉਹਨਾਂ ਦਾ ਕਹਿਣਾ ਹੈ ਕਿ ਇਹ ਗਲੀ ਦੇ ਵਿੱਚ ਲੜਾਈ ਹੋਈ ਹੈ, ਘਰ ਦੇ ਉੱਪਰ ਨਹੀਂ ਹੋਇਆ ਹਮਲਾ। ਸਭ ਤੋਂ ਪਹਿਲੀ ਗੱਲ ਤਾਂ ਉਹਨਾਂ ਨੇ ਇਹ ਕਹਿਤੀ। ਦੂਜੀ ਗੱਲ ਉਹਨਾਂ ਨੇ ਇਹ ਕਹੀ ਕਿ ਕੋਈ Hindu ਲੀਡਰ ਦਾ ਘਰ ਨਹੀਂ ਹੈਗਾ, ਉਸ ਦੇ ਉੱਪਰ ਹਮਲਾ ਕੁਝ ਵੀ ਨਹੀਂ ਹੋਇਆ।
ਪਤਾ ਕੀ ਗੱਲ ਹੈ, ਪੁਲਿਸ ਉਦੋਂ ਕਾਰਵਾਈ ਕਰਦੀ ਹੈ, ਡੀਐਸਪੀ ਸਾਹਿਬ ਨੂੰ ਸ਼ਾਇਦ ਮੇਰਾ ਘਰ ਵੀ ਨਹੀਂ ਪਤਾ ਹੈਗਾ ਵੀ ਮੇਰਾ ਘਰ ਬਾਬੂ ਸਿੰਘ ਕਲੋਨੀ 'ਚ ਹੈਗਾ, ਕਿਉਂਕਿ ਉਹਨਾਂ ਦੇ ਏਰੀਏ ਦੇ ਵਿੱਚ, ਉਹਨਾਂ ਦੀ ਨਗਰੀ ਦੇ ਵਿੱਚ ਰਹਿੰਦਾ, ਮੇਰੇ ਉਹ ਏਰੀਏ ਦੇ ਇੰਚਾਰਜ ਨੇ ਉਹ। ਉਹਨਾਂ ਨੂੰ ਉਦੋਂ ਯਕੀਨ ਆਉਣਾ ਸੀ ਜਦੋਂ ਮੇਰੀ ਮਾਂ ਜਾਂ ਮੇਰੀ ਮਿਸਿਜ ਜਾਂ ਮੇਰੇ ਬੱਚੇ ਜਾਂ ਮੇਰੇ ਭਾਈ, ਜਦੋਂ ਉਹਨਾਂ ਨੂੰ ਕੋਈ ਵੱਢ ਦਿੱਤਾ ਜਾਂਦਾ, ਕੋਈ ਉਹਨਾਂ ਨੂੰ ਜਾਂ ਕੋਈ ਸ਼ੂਟ ਕਰ ਦਿੰਦਾ, ਕੋਈ ਗੋਲੀ ਮਾਰ ਦਿੰਦਾ, ਜਾਂ ਉਹਨਾਂ ਦੇ ਹੱਥ ਪੈਰ ਟੁੱਟੇ ਜੇ ਜਾਂ ਉਹਨਾਂ ਦੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਤਦ ਉਹਨਾਂ ਨੂੰ ਯਕੀਨ ਹੋਣਾ ਸੀ ਵੀ ਸ਼ੰਕਰ ਭਾਰਦਵਾਜ ਦਾ ਘਰ ਹੈ। ਤਦ ਉਹਨਾਂ ਨੂੰ ਮਤਲਬ ਇਸ ਹਮਲੇ ਦਾ ਯਕੀਨ ਹੋਣਾ ਸੀਗਾ। ਤੇ ਉਹ ਚਾਹੁੰਦੇ ਸੀਗੇ ਸ਼ਾਇਦ, ਮੈਨੂੰ ਲੱਗਦਾ ਡੀਐਸਪੀ ਸਾਹਿਬ ਨੂੰ ਸ਼ਾਇਦ ਵੀ ਇਹ ਜਦ ਤੱਕ Hindu ਲੀਡਰ ਵੱਢੇ ਨਾ ਜਾਣ ਤੇ Hindu ਲੀਡਰਾਂ ਦੇ ਘਰੇ ਹਮਲੇ ਨਾ ਹੋਣ, ਤਦ ਤੱਕ ਯਕੀਨ ਨਹੀਂ ਆਊਗਾ ਉਹਨਾਂ ਨੂੰ।
ਇੱਕ ਗੱਲ ਉਹਨਾਂ ਨੇ ਇਹ ਵੀ ਕਹੀ ਹੈ, ਕਹਿੰਦੇ ਕਿ ਗੁੰਮਰਾਹ ਸ਼ਬਦ ਵਰਤਿਆ ਕਿ ਗੁੰਮਰਾਹ ਕੀਤਾ ਜਾ ਰਿਹਾ ਜਾਣਬੁੱਝ ਕੇ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਗੁੰਮਰਾਹ ਸ਼ਬਦ ਵੀ ਤੁਸੀਂ ਸੁਣਿਆ।
ਨਹੀਂ, ਗੁੰਮਰਾਹ ਉਹਨਾਂ ਨੂੰ ਕਿਉਂ ਕੀਤਾ ਜਾ ਰਿਹਾ? Hindu ਲੀਡਰ ਦਾ ਘਰ ਹੈ ਤੇ ਜੇ ਉੱਥੇ ਕੋਈ ਹਮਲਾ ਕਰ ਰਿਹਾ ਹੈਗਾ, ਚਾਹੇ ਉਹ ਕੋਈ ਝਗੜਾ ਹੋਇਆ ਕਿਸੇ ਦਾ, ਕੁਛ ਹੋਇਆ, ਪਰ ਜੇ ਹਮਲਾ ਕਰ ਰਿਹਾ ਹੈਗਾ ਤਾਂ ਉਹਨੂੰ ਹਮਲਾ ਹੀ ਗਿਣਾਂਗੇ ਆਪਾਂ, ਉਹਨੂੰ ਕੀ ਕਵਾਂਗੇ? ਜਿਹੜੇ 40 ਤੋਂ 50 ਬੰਦੇ ਆਏ ਸੀ ਉਹਨੂੰ ਆਪਾਂ ਕੀ ਕਵਾਂਗੇ ਵੀ ਇਹ ਬੱਚਿਆਂ ਦੀ ਲੜਾਈ ਹੈ? 40-50 ਬੰਦਿਆਂ ਨੂੰ ਜਿਹੜੀ
ਕਿਹਾ ਤਾਂ ਇਹੀ ਜਾ ਰਿਹਾ ਕਿ ਵੀ ਬੱਚੇ ਦੀ ਲੜਾਈ ਹੈ, ਵੀ ਨੌਜਵਾਨ ਲੜੇ ਨੇ ਆਪਸ 'ਚ, ਵੀ ਉਹ ਪਹਿਲਾਂ ਭਾਖੜਾ ਦੇ ਉੱਪਰ ਨਹਿਰ ਦੇ ਉੱਤੇ ਲੜਦੇ ਨੇ, ਉਸ ਤੋਂ ਬਾਅਦ ਗਲੀ ਮੁਹੱਲੇ ਦੇ ਵਿੱਚ ਲੜਦੇ ਨੇ।
ਨਹੀਂ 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 ਨਹੀਂ, ਮੈਂ ਕਹਿੰਦਾ ਜੇ ਕਿਸੇ ਦਾ ਤੋਂ ਕੋਈ ਝਗੜਾ ਹੋਇਆ, ਕੁਛ ਹੋਇਆ, ਤਾਂ ਉਹ ਤੁਹਾਡੇ ਘਰੇ 40-50 ਬੰਦੇ ਥੋੜ੍ਹੀ ਲੈ ਕੇ ਆਊਗਾ ਮਾਰਨ ਲਈ, ਜਾਂ ਪਰਿਵਾਰ ਦੇ ਵਿੱਚ ਕੋਈ ਬੈਠ ਕੇ ਗੱਲ ਕਰਦਾ। ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਵੀ ਕੋਈ ਝਗੜਾ ਲੜਾਈ ਹੋਈ ਹੈ। ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗਾ ਕੋਈ ਝਗੜਾ ਲੜਾਈ ਹੋਈ ਹੈ। ਪਰ ਹਾਂ, ਮੇਰੇ ਘਰ ਦੇ ਉੱਪਰ ਹਮਲਾ ਹੋਇਆ, ਪਰ ਪੁਲਿਸ ਨੇ ਮੇਰਾ ਸਾਥ, ਮੇਰੇ ਪ੍ਰਸ਼ਾਸਨ ਨੇ ਮੇਰੀ ਮਦਦ ਬਿਲਕੁਲ ਕਿਸੇ ਨੇ ਨਹੀਂ ਕਰੀ ਹੈ।
ਕੀ ਉਹ ਤੁਹਾਡਾ ਹੀ ਘਰ ਹੈ?
ਬਿਲਕੁਲ ਜੀ, ਮੇਰਾ ਘਰ, ਮੇਰੇ ਕੋਲ ਬਕਾਇਦਾ ਉਹਦੇ ਪ੍ਰੂਫ ਨੇ, ਮੇਰੇ ਕੋਲ ਆਧਾਰ ਕਾਰਡ ਬਣੇ ਹੋਏ ਨੇ, ਮੇਰੀ ਵੋਟਰ ਲਿਸਟ ਉੱਥੇ ਦੀ ਹੈ, ਮੇਰੀ ਮਾਂ ਉੱਥੇ ਰਹਿੰਦੀ ਹੈ, ਬਿਜਲੀ ਦੇ ਬਿੱਲ ਨੇ, ਸਭ ਕੁਛ ਹੈ ਮੇਰਾ ਉੱਥੇ, ਮੇਰਾ ਆਪਣਾ ਘਰ ਹੈ। ਮੈਂ ਕਿਉਂ ਕਵਾਂਗਾ ਕਿਸੇ ਦੇ ਘਰ ਨੂੰ ਆਪਣਾ ਕਿਉਂ ਕਵਾਂਗਾ?
ਪੁਸ਼ਤੈਨੀ ਘਰ ਹੈ ਮੇਰਾ, ਮੇਰਾ ਭਾਈ ਰਹਿੰਦਾ, ਮੇਰੀ ਭਰਜਾਈ ਰਹਿੰਦੀ ਹੈ, ਮੇਰੀ ਮਾਂ ਰਹਿੰਦੀ ਹੈ, ਮੇਰੇ ਭਰਾ ਰਹਿੰਦੇ ਨੇ, ਮੇਰੇ ਭਤੀਜੇ ਰਹਿੰਦੇ ਨੇ। ਮੇਰਾ ਆਪਣਾ ਘਰ ਹੈ। ਉਹਦੇ ਵਿੱਚ ਕਾਗਜ਼ਾਂ ਦੇ ਵਿੱਚ ਜੇ ਇਹਨ ਬਖਸ਼ੀਵਾਲ ਦੇ ਵਿੱਚ ਤੁਸੀਂ ਕਿਸੇ ਥਾਣੇ ਦਾ ਕੋਈ ਪਰਚਾ ਖੋਲ੍ਹ ਕੇ ਦੇਖ ਲਓ, ਤੁਹਾਨੂੰ ਬਾਬੂ ਸਿੰਘ ਕਲੋਨੀ ਦਾ ਐਡਰੈਸ ਨਿਕਲੂਗਾ ਮੇਰਾ।
ਜਿਹੜਾ ਗੋਲੀ ਲੱਗਣ ਨਾਲ ਨੌਜਵਾਨ ਜ਼ਖਮੀ ਹੋਇਆ, ਰਜਿੰਦਰਾ 'ਚ ਦਾਖਲਾ, ਤੁਸੀਂ ਕੋਲ ਪਹੁੰਚੇ ਸੀਗੇ, ਕੀ ਲੱਗਦਾ ਤੁਹਾਡਾ ਉਹ?
ਉਹ ਮੇਰੇ ਨਾਲ ਹੀ, ਸਾਡੇ ਘਰ ਦੇ ਨਾਲ ਹੀ ਗੁਆਂਢੀ ਹੈ, ਪਰ ਵੈਸੇ ਸਾਡਾ ਪਿਆਰ ਮਤਲਬ ਉਹ ਚਾਚਾ ਜੀ ਕਹਿੰਦਾ ਤੇ ਬੱਚਿਆਂ ਵਾਲਾ ਸਾਡੇ ਘਰੇ ਉੱਠਣਾ ਬੈਠਣਾ ਖਾਣਾ ਪੀਣਾ ਸਾਡੇ ਘਰੇ ਹੀ ਹੈ ਸਾਰਾ ਕੁਝ। ਮਤਲਬ ਇਸ ਤਰ੍ਹਾਂ ਨਹੀਂ ਹੈ ਵੀ ਉਹ ਕਿਸੇ ਹੋਰ ਕਾਸਟ ਦਾ ਤੇ ਮੈਂ ਕਿਸੇ ਹੋਰ ਦਾ, ਐਸਾ ਕੋਈ ਸਿਚੁਏਸ਼ਨ ਨਹੀਂ ਹੈ। ਉਹ ਸਾਡੇ ਪਰਿਵਾਰ ਦਾ ਇੱਕ ਹਿੱਸਾ ਹੈ।
ਤੇ ਹੁਣ ਤੱਕ ਪੁਲਿਸ ਦੀ ਭੂਮਿਕਾ ਕਿਸ ਤਰ੍ਹਾਂ ਵੇਖਦੇ ਹੋ ਇਸ ਮਾਮਲੇ ਦੇ ਵਿੱਚ ਪੂਰੇ?
ਪੁਲਿਸ ਦੀ ਭੂਮਿਕਾ ਬਿਲਕੁਲ ਜ਼ੀਰੋ। ਮੈਨੂੰ ਤਾਂ ਕਿਸੇ ਨੇ ਨਹੀਂ ਪੁੱਛਿਆ ਹੈਗਾ। ਥਾਣੇ ਦੇ ਐਸਐਚਓ ਸਾਹਿਬ ਨੇ, ਐਸਐਚਓ ਸਾਹਿਬ ਨੂੰ ਇਹੀ ਨਹੀਂ ਪਤਾ ਹੈਗਾ ਵੀ ਮੇਰੇ ਘਰੇ ਕੋਈ ਹਮਲਾ ਹੋਇਆ, ਕਿਉਂਕਿ ਜੇ ਮੈਂ ਫੋਨ ਕਰ ਰਿਹਾ ਤੁਹਾਨੂੰ, ਤੁਹਾਡੇ ਥਾਣੇ ਫੋਨ ਕਰ ਰਿਹਾ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਵੀ ਇਹ ਕਿਹਦਾ ਘਰ ਹੈ, ਕਿਹਦਾ ਨਹੀਂ ਘਰ ਹੈਗਾ। ਤੇ ਤੁਹਾਨੂੰ ਮੈਂ ਬਕਾਇਦਾ ਆਪਣਾ ਐਡਰੈਸ ਦੱਸ ਰਿਹਾ ਵੀ ਮੇਰੇ ਘਰੇ ਹਮਲਾ ਹੋ ਰਿਹਾ ਜੀ, ਉੱਥੇ ਮੁਲਾਜ਼ਮ ਭੇਜੋ। ਤੇ ਐਸਐਚਓ ਸਾਹਿਬ ਨੂੰ ਜਦੋਂ ਫੋਨ ਕਰੋ, ਕਹਿੰਦੇ ਮੈਨੂੰ ਤਾਂ ਪਤਾ ਨਹੀਂ ਵੀ ਤੇਰੇ ਘਰੇ ਕੋਈ ਝਗੜਾ ਹੋਇਆ, ਨਾ ਕੋਈ ਬਿਆਨ ਲਿਖੇ ਨਾ ਕੁਛ। ਉੱਥੇ ਆ ਕੇ ਕੋਈ ਬਿਆਨ ਮਾੜਾ ਮੋਟਾ ਲਿਖ ਕੇ ਚਲੇ ਗਏ। ਹੁਣ ਅੱਗੇ ਤਾਂ ਪੁਲਿਸ ਨੇ ਜਾਂਚ ਕਰਨੀ ਹੈ, ਜਦੋਂ ਪੁਲਿਸ ਨੂੰ ਬੁਲਾਇਆ ਤਾਂ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ, ਪੁਲਿਸ ਆਪੇ ਜਾਂਚ ਕਰੂਗੀ ਕੌਣ ਆਏ ਸੀ, ਕੀ ਗੱਲ ਸੀਗੀ, ਕੱਲੀ ਕੱਲੀ ਚੀਜ਼ ਪੁਲਿਸ ਖੰਗਾਲੂਗੀ।
ਤੁਸੀਂ ਘਰ ਦੇ ਵਿੱਚ ਹੈਗੇ ਸੀਗੇ ਜਦੋਂ ਹਮਲਾ ਹੋਇਆ?
ਨਹੀਂ, ਮੈਂ ਉਸ ਤੋਂ ਬਾਅਦ ਪਹੁੰਚਿਆ। ਮੈਂ ਉੱਥੇ ਜੇ ਮੈਂ ਹੁੰਦਾ ਸ਼ਾਇਦ ਕੀ ਪਤਾ ਫਿਰ ਮੈਂ ਇਹ ਇੰਟਰਵਿਊ ਨਹੀਂ ਦੇ ਰਿਹਾ ਹੁੰਦਾ, ਕਿਉਂਕਿ ਉਸ ਭੀੜ ਦੇ ਵਿੱਚ ਅਗਲੇ ਨੇ ਨਹੀਂ ਦੇਖਣਾ ਸੀ ਉਹ ਸ਼ੰਕਰ ਭਾਰਦਵਾਜ ਕੌਣ ਹੈ, ਕਿਉਂਕਿ ਉਸ ਸਮੇਂ ਤਾਂ ਹਮਲਾ ਤਾਂ ਅਗਲੇ ਨੇ ਨਾਲ ਦੀ ਨਾਲ ਹੀ, ਕਿਉਂਕਿ ਜਿਹੜੀ ਕੰਡੀਸ਼ਨ ਸੀਗੀ, ਜੋ ਸਿਚੁਏਸ਼ਨ ਸੀਗੀ, ਉਹਦੇ ਵਿੱਚ ਕਿਸੇ ਨੂੰ ਕੀ ਪਤਾ ਲੱਗਦਾ ਕਿਤੇ ਕਿੱਥੇ ਪੈ ਰਹੀਆਂ। ਤੇ ਮੈਂ ਤਾਂ ਫਿਰ ਆਪਣੀ ਬਹਾਦਰੀ ਦਿਖਾਉਂਦਾ ਵੀ ਮੈਂ ਤਾਂ ਅੱਗੇ ਉੱਠਦਾ ਵੀ ਭਾਈ ਮੇਰੇ ਘਰੇ ਹਮਲਾ ਹੋਇਆ, ਤਾਂ ਉਹ ਅਗਲਿਆਂ ਨੇ ਤਾਂ ਜਿਵੇਂ ਮਰਜ਼ੀ ਮੇਰੇ ਨਾਲ ਵੀ ਗਲਤ ਕੰਮ ਕਰ ਦੇਣਾ ਸੀਗਾ।
ਕੀ ਤੁਸੀਂ ਪਹਿਚਾਣਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਹਮਲਾ ਕੀਤਾ ਘਰ ਦੇ ਉੱਪਰ? ਕਾਫੀ ਉਮਰਾਂ ਵੀ ਘੱਟ ਲੱਗ ਰਹੀਆਂ ਉਹਨਾਂ ਦੀ ਤਾਂ।
ਨਹੀਂ, ਉਮਰਾਂ ਮਤਲਬ ਮੈਚੁਰ ਨੇ ਬੰਦੇ ਤੇ ਕੁਝ ਛੋਟੀ ਉਮਰਾਂ ਦੇ ਵੀ ਹੈਗੇ। ਬਾਕੀ ਵੀਡੀਓ ਦੇ ਵਿੱਚ ਦਿਖ ਰਿਹਾ ਹੈਗਾ ਵੀ ਕੁਛ ਮਤਲਬ ਇੱਕ ਦੋ ਦੂਜੇ ਬਾਣੇ 'ਚ ਸੀਗੇ, ਬਾਕੀ ਮਤਲਬ ਇੱਕ ਜਿਹੜਾ ਮੈਨੂੰ ਉਹਨਾਂ ਮੁੰਡਿਆਂ ਨੇ ਨਾਂ ਦੱਸਿਆ, ਆਪਣਾ ਅਰਮਾਨ ਹੈ, ਤੇ ਇੱਕ ਦਾ ਨਾਂ, ਉਹਦਾ ਕੀ ਨਾਂ ਬੇਟਾ, ਮਨਿੰਦਰ ਮਾਨ ਹੈ। ਇਹ ਮੈਨੂੰ ਮੁੰਡਿਆਂ ਦਾ ਨਾਂ ਦੱਸਿਆ ਸੀਗਾ ਵੀ ਇਹ ਮੁੰਡੇ ਸੀਗੇ। ਬਾਕੀ ਮੈਂ ਮੌਕੇ ਤੇ ਨਹੀਂ ਸੀਗਾ, ਜੋ ਦੱਸਿਆ ਗਿਆ ਮੇਰੇ ਪਰਿਵਾਰ ਨੂੰ ਉਹੀ ਮੈਂ ਤੁਹਾਨੂੰ ਦੱਸ ਰਿਹਾ।
ਜਿਸ ਤਰ੍ਹਾਂ ਡੀਐਸਪੀ ਸਾਹਿਬ ਨੇ ਤਾਂ ਕਹਿਤਾ ਕਿ ਵੀ ਅਸਲ ਕਾਰਨ ਦਾ ਉਹਨਾਂ ਨੇ ਦੱਸਤਾ ਵੀ ਹਨਾ ਵੀ ਆਪਸੀ ਲੜਾਈ ਸੀ ਨੌਜਵਾਨਾਂ ਦੀ, ਤੁਸੀਂ ਕਾਰਨ ਕੀ ਸਮਝਦੇ ਹੋ ਇਸ ਸਾਰੇ ਦਾ?
ਕਾਰਨ ਜੇ ਦੇਖੋ ਕਿਸੇ ਨਾਰਮਲ ਬੰਦੇ ਦਾ ਘਰ ਹੁੰਦਾ ਤਾਂ ਲਗਭਗ ਥੋੜ੍ਹੀ ਬਹੁਤੀ ਲੜਾਈ ਹੁੰਦੀ ਹੈ। ਮੇਰੇ ਘਰੇ ਹੀ ਐਡਾ ਬੜਾ ਹਮਲਾ ਕਿਉਂ? ਕਿਉਂਕਿ ਉਹਨਾਂ ਨੂੰ ਜਾਨੀ ਜਾਣ ਸੀ, ਉਹਨਾਂ ਨੂੰ ਪਤਾ ਸੀਗਾ ਵੀ ਇਹ ਮੇਰਾ ਘਰ ਹੈ, ਮੇਰੇ ਘਰੇ ਆ ਕੇ ਅਟੈਕ ਕਰਿਆ। ਡੀਐਸਪੀ ਸਾਹਿਬ ਨੂੰ ਸ਼ਾਇਦ ਨੋਟਿਸ 'ਚ ਨਹੀਂ ਹੈ, ਤਾਂ ਡੀਐਸਪੀ ਸਾਹਿਬ ਨੂੰ ਇਹੀ ਨਹੀਂ ਪਤਾ ਵੀ ਮੈਂ ਇੱਥੇ ਰਹਿੰਦਾ, ਤਾਂ ਉਹਨਾਂ ਨੂੰ ਕੀ ਪਤਾ ਲੱਗੂਗਾ ਹਮਲਾ ਕੀ ਹੋਇਆ, ਕੀ ਸਿਚੁਏਸ਼ਨ ਹੈ। ਮੌਕੇ 'ਤੇ ਕੋਈ ਪੁਲਿਸ ਹੀ ਨਹੀਂ ਪਹੁੰਚੀ, ਨਾ ਕੋਈ ਆਇਆ ਗਿਆ, ਨਾ ਕੋਈ ਗੱਲਬਾਤ ਹੈ, ਹਾਲੇ ਤੱਕ ਫਿਲਹਾਲ ਕੋਈ ਨਹੀਂ ਆਇਆ।
ਲੇਕਿਨ ਹੁਣ ਆ ਕੇ ਗਏ ਨੇ, ਘਰ ਵਿਖੇ ਪਹੁੰਚੇ ਸੀਗੇ, ਤੁਸੀਂ ਉੱਥੇ ਹੈਗੇ ਨਹੀਂ ਸੀਗੇ, ਮੇਰੇ ਖਿਆਲ ਨਾਲ ਤੁਹਾਡਾ ਭਰਾ ਸੀਗਾ ਉੱਥੇ, ਹੈ ਨਾ? ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਸਾਰਾ ਮਾਮਲਾ ਪੁੱਛਿਆ ਉਹਨਾਂ ਨੂੰ ਵੀ ਕੀ ਹੋਇਆ ਸੀਗਾ, ਕਿਸ ਤਰ੍ਹਾਂ ਲੜਾਈ ਹੋਈ, ਸਾਰਾ ਕੁਝ ਪੁੱਛਿਆ ਗਿਆ।
ਮੇਰਾ ਬੜਾ ਭਰਾ ਵੀ ਮੌਕੇ 'ਤੇ ਨਹੀਂ ਸੀਗਾ, ਜਿਹੜਾ ਬੜਾ ਭਰਾ ਵੀ ਬਾਅਦ 'ਚ ਆਇਆ ਸੀਗਾ, ਉਹ ਵੀ ਕੰਮ 'ਤੇ ਆਪਣੇ ਗਿਆ ਸੀਗਾ। ਅਤੇ ਮੇਰੇ ਜਿਹੜੇ ਲੇਡੀ ਸੀ, ਮੇਰੀ ਮਾਤਾ ਜੀ ਸੀ, ਮੇਰੀ ਭਰਜਾਈ ਸੀ, ਮੇਰੇ ਵਾਈਫ, ਮੇਰੇ ਬੱਚੇ ਇਹੀ ਉੱਥੇ ਸੀਗੇ। ਬਾਕੀ ਮੇਰੇ ਦੋ ਭਤੀਜੇ ਸੀਗੇ ਉੱਥੇ, ਹੋਰ ਕੋਈ ਨਹੀਂ ਸੀ ਮੇਰੇ ਘਰੇ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ, ਜਿਸ ਤਰ੍ਹਾਂ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਪੂਰੀ ਵਜ੍ਹਾ ਕੀ ਹੈ ਇਸ ਪਿੱਛੇ?
ਬਸ ਇਹੀ ਬੇਨਤੀ ਕਰ ਰਹੇ ਹਾਂ ਵੀ ਪੁਲਿਸ ਦੀ ਚੰਗੀ ਤਰ੍ਹਾਂ ਜਾਂਚ ਕਰੇ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਸਾਡੇ ਪਰਿਵਾਰ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਜਿਹੜੇ ਬੰਦਿਆਂ ਨੇ ਗੋਲੀ ਚਲਾਈ ਹੈ ਉਹ ਬਾਹਰ ਘੁੰਮ ਰਹੇ ਨੇ। ਹੋ ਸਕਦਾ ਕੱਲ੍ਹ ਨੂੰ ਉਹਦਾ ਨਿਸ਼ਾਨਾ ਮੈਂ ਹੋ ਜਾਂ, ਕਿਉਂਕਿ ਅਗਲਿਆਂ ਨੇ ਖੁੰਦਕ ਤਾਂ ਕੱਢਣੀ ਹੈ, ਕਿਉਂਕਿ ਮੈਂ ਪੈਰਵਾਈ ਕਰ ਰਿਹਾ, ਮੈਂ ਘੁੰਮ ਰਿਹਾ ਗਾ, ਮੇਰੇ ਘਰੇ ਹਮਲਾ ਕਰਿਆ, ਉਹ ਬਾਹਰ ਘੁੰਮ ਰਹੇ ਨੇ ਅਤੇ ਉਹਨਾਂ ਨੇ ਕੀ ਪਤਾ ਮੇਰੇ 'ਤੇ ਕਿਤੇ ਵੀ ਸ਼ੂਟ ਕਰ ਸਕਦੇ, ਕਿਤੇ ਵੀ ਮੇਰੇ 'ਤੇ ਗੋਲੀ ਚਲਾ ਸਕਦੇ ਨੇ, ਕਿਉਂਕਿ ਉਹਨਾਂ ਕੋਲ ਹਥਿਆਰ ਨੇ ਅਤੇ ਹਥਿਆਰ ਵਾਲਾ ਬੰਦਾ ਕੁਛ ਵੀ ਕਰ ਸਕਦਾ, ਕੋਈ ਬੜੀ ਗੱਲ ਨਹੀਂ। ਜਿਸ ਤਰ੍ਹਾਂ ਦਾ ਮੇਰਾ ਕੰਮ ਹੈ, ਮੈਨੂੰ ਇੱਕ ਟੈਲੀਫੋਨ ਆਉਂਦਾ ਵੀ ਭਾਖੜਾ ਨਹਿਰ 'ਚ ਬੰਦਾ ਡੁੱਬ ਗਿਆ ਅਤੇ ਮੈਂ ਗੱਡੀ ਚੱਕਦਾ ਉੱਥੇ ਪਹੁੰਚ ਜਾਂਦਾ, ਅਗਲਾ ਸ਼ੂਟ ਕਰ ਸਕਦਾ, ਕੋਈ ਬੜੀ ਗੱਲ ਨਹੀਂ ਹੈ।
ਲੇਕਿਨ ਜਿਹੜਾ ਇਹ ਹਮਲਾ ਹੋਇਆ ਹੈ, ਉਸ ਹਮਲੇ ਨੂੰ ਲੈ ਕੇ ਕਾਫੀ ਵੱਡਾ ਸਵਾਲ ਹੈ ਕਿ ਅਕਸਰ ਜਦੋਂ ਹਮਲੇ ਹਿੰਦੂ ਲੀਡਰਾਂ ਦੇ ਉੱਪਰ ਹੁੰਦੇ ਨੇ, ਸੁਰੱਖਿਆ ਦੇ ਸਵਾਲ ਆ ਜਾਂਦੇ ਨੇ ਕਿ ਸੁਰੱਖਿਆ ਨਹੀਂ ਹੈਗੀ। ਸ਼ੰਕਰ ਜੀ, ਤੁਹਾਡੇ ਕੋਲ ਪਹਿਲਾਂ ਇੱਕ ਗਨਮੈਨ ਵੀ ਹੁੰਦੇ ਸੀਗੇ, ਕਿੰਨੇ ਕੁ ਗਨਮੈਨ ਸੀਗੇ ਪਹਿਲਾਂ?
ਮੇਰੇ ਕੋਲ ਸਭ ਤੋਂ ਪਹਿਲਾਂ ਫਾਸਟ IRB ਦੇ ਦੋ ਗਨਮੈਨ ਹੁੰਦੇ ਸੀਗੇ, ਜੋ ਵਾਪਸ ਹੋ ਗਏ ਸੀਗੇ। ਉਸ ਤੋਂ ਬਾਅਦ ਦੋ ਗਨਮੈਨ ਜ਼ਿਲ੍ਹੇ ਵੱਲੋਂ ਦਿੱਤੇ ਗਏ ਸੀਗੇ ਕੁਛ ਕੁ ਮਹੀਨੇ ਪਹਿਲਾਂ, ਉਹ ਵੀ ਵਾਪਸ ਹੋ ਗਏ। ਹੁਣ ਪਤਾ ਨਹੀਂ ਵੀ ਕੀ ਖਾਮੀਆਂ ਸੀ। ਜਦੋਂ ਮੈਨੂੰ ਇਹ ਦੱਸਿਆ ਗਿਆ ਸੀਗਾ ਕਿ ਕੋਈ ਮੈਡੀਕਲ ਚੈੱਕਅਪ ਜਾਂ ਕਿਤੇ ਯੂਪੀ ਦੇ ਵਿੱਚ ਕਿਤੇ ਵੋਟਾਂ ਦਾ ਟਾਈਮ ਹੈ, ਉਸ ਕਰਕੇ ਗਨਮੈਨ ਵਾਪਸ ਹੋ ਗਏ ਸੀ।
ਲੇਕਿਨ ਜਿਸ ਤਰ੍ਹਾਂ ਹਮਲਾ ਤੁਸੀਂ ਕਹਿ ਰਹੇ ਹੋ ਘਰ ਦੇ ਉੱਪਰ ਹੋਇਆ ਹਨਾ, ਤੇ ਜਦੋਂ ਵੀ ਹਮਲੇ ਹੁੰਦੇ ਨੇ ਹਿੰਦੂ ਲੀਡਰਾਂ ਦੇ ਉੱਪਰ, ਇਹੀ ਉਹ ਕਾਰਨ ਬਣਦਾ ਹੈ ਕਿ ਬਈ ਸੁਰੱਖਿਆ ਲੈਣ ਦੇ ਲਈ ਹਮਲਾ ਕੀਤੇ ਜਾ ਰਹੇ ਨੇ, ਆਪਣੇ ਵੱਲੋਂ ਹੀ ਹਮਲੇ ਕਰਵਾ ਰਹੇ ਨੇ ਹਿੰਦੂ ਲੀਡਰ ਵੀ ਸੁਰੱਖਿਆ ਲੈਣ ਦੇ ਲਈ, ਇਹ ਵੀ ਹੋ ਸਕਦਾ ਕੁਝ?
ਇਹ ਤੁਸੀਂ ਦੇਖਿਆ ਹੋਣਾ, ਮੇਰੀ ਫਸਟ ਕੰਪਲੇਂਟ ਹੈ ਮੇਰੇ ਘਰ ਦੇ ਉੱਪਰ ਕੋਈ ਹਮਲਾ ਜਿਹੜਾ ਹੋਇਆ ਹੈਗਾ। ਹਮਲੇ ਮੇਰੇ 'ਤੇ ਪਹਿਲਾਂ ਵੀ ਬਹੁਤ ਆਏ ਨੇ, ਮੈਨੂੰ ਬਹੁਤ ਧਮਕੀਆਂ ਆਉਂਦੀਆਂ ਨੇ, ਪਰ ਅੱਜ ਤੱਕ ਮੈंने ਪੁਲਿਸ ਨੂੰ ਨਹੀਂ ਕਿਹਾ ਵੀ ਮੇਰੇ ਨਾ ਮੈंने ਕੋਈ ਕੰਪਲੇਂਟ ਦਿੱਤੀ ਇਸ ਸੰਬੰਧੀ, ਨਾ ਕੁਝ ਕਰਦਾ ਹੈਗਾ ਵੀ ਸੁਰੱਖਿਆ ਵਾਲਾ ਕੋਈ ਸਿਸਟਮ ਨਹੀਂ। ਹੁਣ ਮੇਰੇ ਕੋਲ ਸੁਰੱਖਿਆ ਨਹੀਂ ਹੈ ਤਾਂ 6 ਮਹੀਨੇ ਤੋਂ ਮੈਂ ਘੁੰਮ ਹੀ ਰਿਹਾ ਹੈਗਾ। ਜੇ ਪੁਲਿਸ ਨੂੰ ਜਾਂਚ ਲੱਗੇਗੀ, ਪੁਲਿਸ ਦੀ ਜਾਂਚ ਦੇ ਵਿੱਚ ਆਏਗਾ ਵੀ ਇਹਨੂੰ ਗਨਮੈਨ ਦੀ ਲੋੜ ਹੈਗੀ ਹੈ, ਜਿਹੜੀ ਇੰਟੈਲੀਜੈਂਸੀ ਹੈ ਉਹ ਜਾਂਚ ਕਰੇਗੀ। ਜੇ ਉਹਨਾਂ ਨੂੰ ਲੱਗੇਗਾ ਵੀ ਇਹਨੂੰ ਗਨਮੈਨ ਦੀ ਲੋੜ ਦੇਣ ਦੀ ਹੈਗੀ ਤਾਂ ਉਹ ਦੇ ਦੇਗੀ, ਜੇ ਉਹਨਾਂ ਨੂੰ ਨਹੀਂ ਲੱਗੇਗਾ ਵੀ ਦੇਣ ਦੀ ਨਹੀਂ ਲੋੜ ਤਾਂ ਨਹੀਂ ਦੇਗੀ। ਇਹ ਤਾਂ ਬਹੁਤ ਬੜੀ ਸੱਤ ਏਜੰਸੀਆਂ ਜਿਹੜੀ ਹੁੰਦੀਆਂ ਨੇ ਉਹ ਜਾਂਚ ਕਰਦੀਆਂ ਨੇ ਤਾਂ ਕਿਸੇ ਨੂੰ ਗਨਮੈਨ ਪ੍ਰੋਵਾਈਡ ਹੁੰਦੇ ਨੇ। ਇੱਦਾਂ ਤਾਂ ਜਣੇ ਖਣੇ ਦਾ ਹਮਲਾ ਕਰਾ ਕੇ ਗਨਮੈਨ ਕੋਈ ਲੈ ਲਵੇ ਤਾਂ ਕੱਲ੍ਹ ਨੂੰ ਸ਼ਿਵ ਸੈਨਾ 'ਚ ਕੋਈ ਦਾ ਭਰਤੀ ਹੋ ਜਾਵੇ, ਉਹਦੇ ਘਰੇ ਜਾ ਇੱਟਾਂ ਰੋੜੇ ਮਰਵਾ ਕੇ ਅਤੇ ਉਹਨੂੰ ਗਨਮੈਨ, ਇੱਦਾਂ ਦਾ ਕੋਈ ਪਾਲਿਸੀ ਨਹੀਂ ਹੈਗੀ। ਸਭ ਤੋਂ ਪਹਿਲਾਂ ਜਾਂਚ ਹੁੰਦੀ ਹੈ, ਜਾਂ DGP ਤੱਕ ਜਾਂਚ ਹੁੰਦੀ, DGP level ਤੱਕ ਜਾਂਚ ਹੁੰਦੀ ਹੈ, ਤਾਂ ਜਾ ਕੇ ਕਿਸੇ ਨੂੰ ਸਿਕਿਉਰਿਟੀ ਪ੍ਰੋਵਾਈਡ ਹੁੰਦੀ ਹੈ।
ਜਿਸ ਤਰ੍ਹਾਂ ਹੁਣ ਇਹ ਤੁਹਾਡੇ ਵਾਲੇ ਮਾਮਲੇ ਦੀ ਜਾਂਚ ਹੋ ਰਹੀ, ਕਿ ਤੁਸੀਂ ਸੁਰੱਖਿਆ ਦੀ ਮੰਗ ਕਰਦੇ ਹੋ? ਜਿਸ ਤਰ੍ਹਾਂ ਪਹਿਲਾਂ ਗਨਮੈਨ ਦੋ ਮਿਲੇ ਪਏ ਤੇ ਤੁਹਾਨੂੰ ਹੁਣ ਮੰਗ ਕਰਦੇ ਹੋ ਵੀ ਸੁਰੱਖਿਆ ਮਿਲੀ ਜਾਣੀ ਚਾਹੀਦੀ ਹੈ?
ਨਹੀਂ ਨਹੀਂ, ਮੈਨੂੰ ਕੋਈ ਸੁਰੱਖਿਆ ਦੀ ਲੋੜ ਨਹੀਂ। ਜੇ ਮੈਨੂੰ ਕਿਸੇ ਨੇ ਮਾਰਨਾ ਤਾਂ ਮੇਰੇ ਘਰ ਦੇ ਵਿੱਚ ਆ ਕੇ ਜਾਊਗਾ, ਕਿਉਂਕਿ ਜਿਹੜਾ ਲੁਧਿਆਣੇ ਐਡੇ ਐਡੇ ਕਾਂਡ ਹੋ ਰਹੇ, ਸਾਰੇ ਕੋਲ ਗਨਮੈਨ ਸੀਗੇ, 18 18 20 20 ਗਨਮੈਨ ਹੁੰਦੇ ਨੇ, ਉਹਨਾਂ ਨੂੰ ਜਦ ਮਾਰ ਸਕਦੇ, ਮੈਂ ਤਾਂ ਇੱਕ ਆਮ ਜਿਹਾ ਬੰਦਾ ਹੈਗਾ, ਮੈਨੂੰ ਠੋਕਣਾ ਤਾਂ ਬਹੁਤ ਆਸਾਨ ਹੈ। ਭਾਖੜਾ ਤੇ ਮੈਨੂੰ ਕੋਈ ਟੈਲੀਫੋਨ ਕਰਕੇ ਬੁਲਾਓ ਤੁਸੀਂ, ਮੈਂ ਸਿੱਧਾ ਪਹੁੰਚ ਜਾਊਂਗਾ ਉੱਥੇ। ਮੈਨੂੰ ਮਾਰ ਕੇ ਤੁਸੀਂ ਨਹਿਰ 'ਚ ਸੁੱਟ ਦੋਗੇ, ਇਹ ਕਿਹੜੀ ਵੱਡੀ ਗੱਲ ਹੈ।